ਤੈਨੂੰ ਦੇਖ ਲੂੰਗਾ ਓਏ, ਤੈਨੂੰ ਕਰ ਲੂੰਗਾ ਓਏ।
ਤੇ ਇਹ ਉਹੀ ਬਾਬਾ ਜੀ ਨੇ ਜਿਹੜੇ ਖੜ ਕੇ ਗਾਲਾਂ ਕੱਢ ਰਹੇ ਨੇ ਬਾਹਰ।
ਅੱਜ ਫਿਰ ਚਮਤਕਾਰ ਹੀ ਸੀ ਨਾ ਇਹ, ਦੇਖਿਆ ਨਹੀਂ ਤੁਸੀਂ? ਉਂਗਲ ਇਸ਼ਾਰਾ ਨਹੀਂ ਦੇਖਿਆ, ਹਾਲਾਂਕਿ ਆਵਾਜ਼ ਨਹੀਂ ਸਮਝ ਆ ਰਹੀ ਕਲੀਅਰ। ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਆ ਹੀ ਜਾਂਦਾ। ਤੁਸੀਂ ਕਦੋਂ ਤੱਕ ਲੋਕਾਂ ਨੂੰ ਮੂਰਖ ਬਣਾ ਲਓਗੇ? ਇਹਨਾਂ ਬਾਬਿਆਂ ਦੇ ਪਾਸਪੋਰਟਾਂ ਦੇ ਉੱਤੇ ਲਿਖਣ ਦੇ ਨਾਲ ਵੀਜ਼ੇ ਲੱਗਦੇ ਹੋਣ, ਫਿਰ ਐਮਬੈਸੀਆਂ ਬੰਦ ਕਰ ਦਈਏ? ਤੇ ਮੈਂ ਤਾਂ ਇੱਥੋਂ ਤੱਕ ਸੁਣਿਆ ਜਿਹੜਾ ਬਾਬਾ ਲੋਕਾਂ ਨੂੰ ਵੀਜ਼ੇ ਲਾ ਕੇ ਦਿੰਦਾ, ਕਹਿੰਦੇ ਇਹਨੂੰ ਆਪ ਨੂੰ ਯੂ ਐਸ ਏ ਦਾ ਵੀਜ਼ਾ ਨਹੀਂ ਮਿਲਿਆ ਸੀਗਾ। ਜਿਹੜਾ ਬੰਦੇ ਨੂੰ ਆਪ ਨੂੰ ਵੀਜ਼ਾ ਨਹੀਂ ਮਿਲਿਆ, ਉਹ ਲੋਕਾਂ ਨੂੰ ਕੀ ਵੀਜ਼ਾ ਦਵਾ ਦੂਗਾ? ਅਸੀਂ ਲੋਕ ਪੰਜਾਬੀ ਅੰਨੇ ਹੋ ਜਾਂਦੇ ਆ। ਅਸੀਂ ਜਿਹਦੇ ਮਗਰ ਇੱਕ ਵਾਰੀ ਤੁਰ ਪਏ, ਫਿਰ ਅਸੀਂ ਨਾ ਆਏਂ ਦੇਖਦੇ ਆ ਇਹ ਚੰਗਾ ਇਹ ਕਿ ਮਾੜਾ ਗਾ।
ਰਾਜਦੀਪ, ਮੁੱਦਾ ਬੜਾ ਭਖਿਆ ਹੋਇਆ ਹੈ bakarpur ਵਾਲੇ ਸਾਈਂ ਜੀ ਦਾ ਕਿ ਉਹਨਾਂ ਨੇ ਉਹਨਾਂ ਦੀ ਕਿਤੇ ਹੱਥੋਂ ਪਾਈ ਹੋਈ ਹੈ। ਉਹ ਵੀਡੀਓ ਸਵੇਰ ਦੀ ਬੜੀ ਵਾਇਰਲ ਹੋ ਰਹੀ ਹੈ, ਉਹਦਾ ਅਸਲ ਸੱਚ ਕੀ ਹੈ?
ਵੀਡੀਓ ਦਾ ਤਾਂ ਹਾਲੇ ਤੱਕ ਜੱਗੀ ਜੀ ਅਸਲ ਸੱਚ ਸਾਹਮਣੇ ਨਹੀਂ ਆਇਆ, ਪਰ ਜੋ ਵੀਡੀਓ ਨੂੰ ਦੇਖ ਕੇ ਜੋ ਅੰਦਾਜ਼ਾ ਲਗਾਇਆ ਜਾ ਸਕਦਾ, ਉਹ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ, ਖਾਸ ਤੌਰ ਦੇ ਉੱਤੇ bakarpur ਵਾਲੇ ਸਾਈਂ ਜੀ ਦੇ ਲਈ। ਜੇਕਰ ਗੱਲ ਕੀਤੀ ਜਾਏ ਮੁੱਦੇ ਦੀ, ਮੁੱਦਾ ਤਾਂ ਅਕਸਰ ਬਣਾ ਹੀ ਰਹਿੰਦਾ ਉਹਨਾਂ ਨੂੰ ਲੈ ਕੇ, ਕੋਈ ਨਾ ਕੋਈ ਮੁੱਦਿਆਂ ਦੇ ਵਿੱਚ ਹੀ ਰਹਿੰਦੇ ਆ, ਚਰਚਾ 'ਚ ਹੀ ਰਹਿੰਦੇ ਨੇ ਉਹ। ਜ਼ਿਆਦਾਤਰ ਉਹ ਜਾਣੇ ਜਾਂਦੇ ਆ ਵੀਜ਼ੇ ਵਾਲੇ ਬਾਬਾ ਕਰਕੇ ਕਿ ਉਹ ਵੀਜ਼ੇ ਲਾਉਂਦੇ ਆ।
ਹਾਂ, ਮੈਂ ਮੈਂ ਇੱਕ ਪੋਡਕਾਸਟ ਵੀ ਕਿਤੇ ਸੁਣੀ ਜਾਂਦਾ ਸੀ, ਕਹਿੰਦੇ ਵੀ ਜਿੱਥੇ ਸਾਈਂ ਜੀ ਸਾਈਨ ਕਰ ਦੇਣ ਤੇ ਉਹਦਾ ਵੀਜ਼ਾ ਪੱਕਾ ਹੈ।
ਹੂੰ ਰਿਫਿਊਜ਼ਲ ਵੀ ਆ ਜਾਂਦੀ ਹੈ।
ਕੀ ਇਹ ਸੱਚ ਹੈ ਗੱਲ?
ਤੁਸੀਂ ਫਿਰ ਚੰਗੀ ਤਰ੍ਹਾਂ ਨਹੀਂ ਸੁਣਿਆ ਫਿਰ ਉਹ ਪੋਡਕਾਸਟ।
ਨਹੀਂ, ਮੈਂ ਪੋਡਕਾਸਟ ਸੁਣਿਆ ਸੀਗਾ।
ਹੂੰ
ਮੈਂ ਇਹ ਗੱਲ ਤੁਹਾਡੇ ਤੁਹਾਨੂੰ ਕਹਿ ਰਿਹਾ ਕਿ ਮੈਂ ਇਹ ਇਹ ਗੱਲ ਵੀ ਸੁਣੀ ਹੈ ਵੀ ਜਿੱਥੇ ਜਿਹੜੇ ਪਾਸਪੋਰਟ ਤੇ ਸਾਈਂ ਜੀ ਸਾਈਨ ਕਰ ਦੇਣ ਉਹਦਾ ਵੀਜ਼ਾ ਆ ਹੀ ਜਾਂਦਾ। ਪਰ ਜੇ ਜਿੱਥੋਂ ਤੱਕ ਮੈਂ ਪੋਡਕਾਸਟ ਸੁਣਿਆ, ਉਹ ਉਹ ਕੁੜੀ ਕਹਿੰਦੀ ਮੈਂ ਤਿੰਨ ਵਾਰੀ ਸਾਈਨ ਕਰਾ ਕੇ ਲੈ ਕੇ ਗਈ ਹਾਂ ਤੇ ਤਿੰਨੇ ਵਾਰੀ ਮੇਰੀਆਂ ਰਿਫਿਊਜ਼ਲਸ ਆਈਆਂ।
ਹੂੰ ਜੱਗੀ ਜੀ ਇੱਕ ਗੱਲ ਦੱਸੋ, ਜੇ ਇਹਨਾਂ ਬਾਬਿਆਂ ਦੇ ਪਾਸਪੋਰਟਾਂ ਦੇ ਉੱਤੇ ਲਿਖਣ ਦੇ ਨਾਲ ਵੀਜ਼ੇ ਲੱਗਦੇ ਹੋਣ, ਫਿਰ ਐਮਬੈਸੀਆਂ ਬੰਦ ਕਰ ਦਈਏ? ਫਿਰ ਕਿਉਂ ਸਰਕਾਰ ਇੰਨਾ ਖਰਚਾ ਪਾ ਰਹੀ ਹੈ?
ਕਰ ਦੇਣੀਆਂ ਚਾਹੀਦੀਆਂ ਫਿਰ ਜੇ।
ਬਾਬਿਆਂ ਕੋਲ ਜਾਈਏ ਤੇ ਵੀਜ਼ਾ ਲਈਏ।
ਬਿਲਕੁਲ,
ਤੇ ਮੈਂ ਤਾਂ ਇੱਥੋਂ ਤੱਕ ਸੁਣਿਆ ਜਿਹੜਾ ਬਾਬਾ ਲੋਕਾਂ ਨੂੰ ਵੀਜ਼ੇ ਲਾ ਕੇ ਦਿੰਦਾ, ਕਹਿੰਦੇ ਇਹਨੂੰ ਆਪ ਨੂੰ ਯੂ ਐਸ ਏ ਦਾ ਵੀਜ਼ਾ ਨਹੀਂ ਮਿਲਿਆ ਸੀਗਾ।
ਹਾਂ ਇਹ ਵੀ ਗੱਲ ਹੈ, ਸੁਣਿਆ ਸੁਣਨ ਚ ਹੀ ਆ ਰਿਹਾ ਵੀ ਯੂ ਐਸ ਏ ਦਾ ਵੀਜ਼ਾ ਨਹੀਂ
ਯਾਦ ਹੋਣਾ ਪਿੱਛੇ ਜੇ ਬਾਬਾ ਜੀ ਬਾਹਰ ਫੇਰੀ ਲਾ ਪਾ ਕੇ ਆਏ ਆ, ਜਦੋਂ ਕੈਨੇਡਾ ਕਨੂਡਾ ਗਏ ਆ, ਕਈ ਦੇਸ਼ਾਂ 'ਚ ਗਏ ਆ, ਉਦੋਂ ਕਹਿੰਦੇ ਯੂ ਐਸ ਏ ਨੇ ਕੰਟਰੀ ਨੇ ਵੀਜ਼ਾ ਹੀ ਨਹੀਂ ਦਿੱਤਾ।
ਜੀ।
ਹੁਣ ਦੱਸੋ, ਜਿਹੜਾ ਬੰਦੇ ਨੂੰ ਆਪ ਨੂੰ ਵੀਜ਼ਾ ਨਹੀਂ ਮਿਲਿਆ, ਉਹ ਲੋਕਾਂ ਨੂੰ ਕੀ ਵੀਜ਼ਾ ਦਵਾ ਦੂਗਾ? ਇਹ ਤਾਂ ਦਰਅਸਲ ਸਾਡੇ ਲੋਕਾਂ ਦੀ ਆ ਭੇਡ ਚਾਲ ਆ। ਅਸੀਂ ਲੋਕ ਪੰਜਾਬੀ ਅੰਨੇ ਹੋ ਜਾਂਦੇ ਆ। ਅਸੀਂ ਜਿਹਦੇ ਮਗਰ ਇੱਕ ਵਾਰੀ ਤੁਰ ਪਏ, ਫਿਰ ਅਸੀਂ ਨਾ ਆਏਂ ਦੇਖਦੇ ਆ ਇਹ ਚੰਗਾ ਇਹ ਕਿ ਮਾੜਾ ਗਾ। ਸਾਨੂੰ ਕਿਸੇ ਨੇ ਚਾਰ ਗੱਲਾਂ ਕੇ ਕਹਿਤੀਆਂ, ਕੋਈ ਦੁਨਿਆਵੀ ਗੱਲਾਂ ਕਰਤੀਆਂ। ਦੇਖੋ, ਇੱਕ ਟੋਟਕੇ ਹੁੰਦੇ ਆ, ਹਰ ਕੋਲੇ ਹੁੰਦੇ ਆ, ਹਰ ਘਰ ਕਲੇਸ਼ ਆ, ਹਰ ਬੰਦਾ ਦੁਖੀ ਅੱਜ, ਹਰ ਇੱਕ ਦੀ ਲੋੜ ਆ। ਹੁਣ ਸਭ ਨੂੰ ਪਤਾ ਪੰਜਾਬ ਜਿਸ ਤਰੀਕੇ ਦੇ ਨਾਲ ਬਾਹਰ ਨੂੰ ਭੱਜ ਰਿਹਾ, ਕਿਵੇਂ ਲਾਈਨਾਂ ਲੱਗੀਆਂ ਹੋਈਆਂ ਐਮਬੈਸੀਆਂ ਦੇ ਬਾਹਰ, ਤੇ ਇਹੋ ਜਿਹੜੇ ਬਾਬੇ ਆ ਉਹ ਫਿਰ ਫਾਇਦਾ ਚੁੱਕ ਲੈਂਦੇ ਆ।
ਨਹੀਂ, ਇੰਨੀ ਦੁਨੀਆ ਜਿਹੜੀ ਜਾਂਦੀ ਹੈ, ਕੋਈ ਕਹਿੰਦਾ ਮੇਰੇ ਨਾਲ ਚਮਤਕਾਰ ਹੋ ਗਿਆ, ਕੋਈ ਕਹਿੰਦਾ ਮੈਨੂੰ ਤਾਂ ਬਾਬਾ ਜੀ ਤੋਂ ਹੀ ਸਾਰਾ ਕੁਝ ਮਿਲ ਗਿਆ, ਕੋਈ ਕਹਿੰਦਾ ਮੇਰਾ ਤਾਂ ਵੀਜ਼ਾ ਹੀ ਬਾਬਾ ਜੀ ਨੇ ਲਵਾ ਕੇ ਦਿੱਤਾ, ਮੇਰੀ ਤਾਂ ਜ਼ਿੰਦਗੀ ਬਾਬਾ ਜੀ ਨੇ ਬਣਾਤੀ।
ਹੂੰ
ਤੇ ਇਹ ਉਹੀ ਬਾਬਾ ਜੀ ਨੇ ਜਿਹੜੇ ਖੜ ਕੇ ਗਾਲਾਂ ਕੱਢ ਰਹੇ ਨੇ ਬਾਹਰ।
ਅੱਜ ਫਿਰ ਚਮਤਕਾਰ ਹੀ ਸੀ ਨਾ ਇਹ, ਦੇਖਿਆ ਨਹੀਂ ਤੁਸੀਂ? ਉਂਗਲ ਇਸ਼ਾਰਾ ਨਹੀਂ ਦੇਖਿਆ, ਹਾਲਾਂਕਿ ਉਹ ਆਵਾਜ਼ ਨਹੀਂ ਸਮਝ ਆ ਰਹੀ ਕਲੀਅਰ, ਪਰ ਉਹ ਉਂਗਲ ਜਿਵੇਂ ਚੱਕੀ ਆ, ਉਂਗਲ ਇਹ ਆ, ਉਂਗਲ ਉਦੋਂ ਚੱਕੀ ਜਾਂਦੀ ਆ ਜਦੋਂ ਕਿਸੇ ਨੂੰ ਧਮਕੀ ਦੇਣੀ ਹੋਵੇ, ਜਦੋਂ ਕਿਸੇ ਨੂੰ ਕਹਿਣਾ ਹੋਵੇ ਤੈਨੂੰ ਦੇਖ ਲੂੰਗਾ ਓਏ, ਤੈਨੂੰ ਕਰ ਲੂੰਗਾ ਓਏ।
ਬਿਲਕੁਲ
ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨਾ, ਉਂਗਲ ਉਦੋਂ ਉੱਠਦੀ ਆ, ਇਹ ਉਂਗਲ ਊਂ ਨਹੀਂ ਉੱਠਦੀ ਗੀ।
ਨਹੀਂ, ਮੈਂ ਮੈਂ ਤਾਂ ਬਾਬੇ ਪਹਿਲੀ ਵਾਰੀ ਕੋਈ ਐਡੇ ਕੱਦ ਦਾ ਬਾਬਾ ਹੋਵੇ ਉਹ ਉਹਨੂੰ ਗਲੀ 'ਚ ਲੜਦੇ ਹੋਏ ਏਦਾਂ ਮੈਂ ਪਹਿਲੀ ਵਾਰੀ ਵੇਖਿਆ।
ਸ਼ਾਇਦ ਤੁਸੀਂ ਇਹ ਗਲੀ 'ਚ ਤਾਂ ਚਲੋ ਪਹਿਲੀ ਵਾਰ ਹੋਇਆ, ਪਹਿਲਾਂ ਵੀ ਬਾਬੇ ਦੀਆਂ ਕਈ ਵੀਡੀਓ ਆਈਆਂ ਗਈਆਂ, ਉਹ ਚਲੋ ਡੀਟ ਡੂਟ ਕਰਵਾ ਦਿੰਦੀਆਂ, ਟੀਮਾਂ ਹੁੰਦੀਆਂ ਗਈਆਂ, ਸੋ ਪੈਸਾ ਤੱਲਾ ਦੇ ਕੇ ਉੱਤੇ ਥੱਲੇ ਹੋ ਜਾਂਦਾ। ਪਹਿਲਾਂ ਵੀ ਬਾਬੇ ਦੇ ਕਈ ਰੌਲੇ ਪਏ ਆ, ਇੱਕ ਦੋ ਵਾਰੀ ਰੌਲੇ ਪਹਿਲਾਂ ਵੀ ਪਏ ਆ ਬਾਬੇ ਦੇ, ਤੇ ਇਹ ਕੋਈ ਨਵਾਂ ਨਹੀਂ ਹੈਗਾ। ਬਾਕੀ ਇਹ ਬਾਬਿਆਂ ਦੇ ਜਿਹੜੇ ਹੁੰਦੇ ਆ, ਸਭ ਦੇ ਆਉਂਦੇ ਆ, ਕਹਿੰਦੇ ਹੁੰਦੇ ਆ ਪੰਜਾਬੀ ਦੇ ਇੱਕ ਕਹਾਵਤ ਆ, ਕਹਿੰਦੇ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਆ ਹੀ ਜਾਂਦਾ। ਤੁਸੀਂ ਕਦੋਂ ਤੱਕ ਲੋਕਾਂ ਨੂੰ ਮੂਰਖ ਬਣਾ ਲਓਗੇ? ਕਦੋਂ ਤੱਕ ਤੁਸੀਂ ਬੇਵਕੂਫ ਬਣਾਉਂਦੇ ਰਹੋਗੇ? ਕਦੋਂ ਤੱਕ ਤੁਸੀਂ ਧਰਮ, ਜਾਤ ਪਾਤ, ਪਖੰਡ ਤੁਸੀਂ ਡਰਾ ਕੇ ਲੋਕਾਂ ਨੂੰ ਲੁੱਟਦੇ ਰਹੋਗੇ? ਕਦੋਂ ਤੱਕ ਤੁਸੀਂ ਆਪਦੀਆਂ ਦੁਕਾਨਦਾਰੀਆਂ ਚਲਾ ਲਓਗੇ? ਅਖੀਰ ਇੱਕ ਦਿਨ ਲੋਕ ਜਾਗਰੂਕ ਹੁੰਦੇ ਆ, ਲੋਕਾਂ ਨੂੰ ਸੱਚ ਸਾਹਮਣੇ ਆਉਂਦਾ, ਪਤਾ ਲੱਗਦਾ ਕਿ ਇਹ ਬੰਦਾ ਫਰੋਡ ਆ ਯਾਰ, ਇਹ ਬੰਦਾ ਸੱਚ ਨਹੀਂ। ਜਿਵੇਂ ਤੁਸੀਂ ਪੋਡਕਾਸਟ ਦੀ ਗੱਲ ਸੁਣਾਈ, ਕਿਸੇ ਟਾਈਮ ਉਹ ਕੁੜੀ ਵੀ ਮੰਨਦੀ ਸੀ ਕਿ ਯਾਰ ਕਰਾਮਾਤ ਬਹੁਤ ਆ, ਪਰ ਜਦੋਂ ਜਾ ਕੇ ਦੇਖਿਆ ਤਿੰਨ ਵਾਰੀ ਕਹਿੰਦੀ ਮੇਰੀ ਰਿਫਿਊਜ਼ਲ ਆ ਗਈ।
ਜੀ, ਨਹੀਂ, ਉਹ ਤਾਂ ਕੁੜੀ ਨੇ ਪੋਡਕਾਸਟ ਦੇ ਵਿੱਚ ਇਹ ਗੱਲ ਕਹੀ ਹੈ ਵੀ ਮੈਂ ਵੀ ਜਿੱਥੇ ਜਾਂਦੀ ਸੀ, ਮੰਨ ਲਓ ਜਿਹੜੇ ਵੀ ਕਿਸੇ ਕਿਸੇ ਨੂੰ ਮਿਲਣਾ, ਉਹਨੂੰ ਕਹਿਣਾ ਵੀ ਸਾਈਂ ਜੀ ਕੋਲ ਬਹੁਤ ਸ਼ਕਤੀ ਹੈ। ਕਹਿੰਦੀ ਪਰ ਜਦੋਂ ਮੇਰੇ ਨਾਲ ਇਹ ਤਿੰਨ ਵਾਰੀ ਹੋ ਗਿਆ, ਚਾਰ ਵਾਰੀ ਹੋ ਗਿਆ, ਹੋਰ ਬੜਾ ਕੁਝ ਹੋਇਆ, ਕਹਿੰਦੀ ਪਰ ਉਦੋਂ ਮੇਰਾ ਵਿਸ਼ਵਾਸ ਉੱਠ ਗਿਆ ਵੀ ਇਹ ਕਿਹੜੇ ਸਾਈਂ ਜੀ ਨੇ।
ਹੂੰ ਅਸਲ 'ਚ ਨਾ ਅਸੀਂ ਸੁਣੀਆਂ ਸੁਣਾਈਆਂ ਗੱਲਾਂ ਤੇ ਵੱਧ ਯਕੀਨ ਕਰਦੇ ਹਾਂ। ਸਿਆਣੇ ਕਹਿੰਦੇ ਜਾਂ ਰਾਹ ਪਿਆ ਜਾਣੀ ਹੈ ਜਾਂ ਵਾਹ ਪਿਆ ਜਾਣੀ ਹੈ। ਸਾਨੂੰ ਜਿੰਨਾ ਟਾਈਮ ਅਸੀਂ ਆਪ ਨਾ ਨਾ ਹੰਢਾਈਏ, ਓਨਾ ਟਾਈਮ ਸਾਨੂੰ ਛੇਤੀ ਯਕੀਨ ਨਹੀਂ ਕਰਨਾ ਚਾਹੀਦਾ। ਸਾਡਾ ਹਾਲ ਤਾਂ ਇਹ ਆ ਵੀ ਤੁਰੇ ਜਾਂਦੇ ਕਿਸੇ ਨੇ ਕਹਿ ਤਾ ਯਾਰ ਫਲਾਨਾ ਬੰਦਾ ਨਾ ਬੜਾ ਚਮਤਕਾਰੀ ਆ, ਜੇ ਉਹ ਕਿਸੇ ਚੀਜ਼ ਦੇ ਹੱਥ ਲਾ ਆਉਂਦਾ ਸਿਉਣਾ ਬਣ ਜਾਂਦੀ ਆ, ਸਾਡੇ ਲੋਕ ਤਾਂ ਉਹਦੇ ਮਗਰ ਲੱਗ ਜਾਂਦੇ ਆ। ਮੈਂ ਹੁਣ ਤੁਹਾਨੂੰ ਕਹਿਣਾ ਜੱਗੀ ਜੀ, ਐਂ ਆਪਣੇ ਨਾ ਉੱਧਰ ਇੱਕ ਬਾਬਾ ਗਾ, ਉਹ ਬੜਾ ਕਰਾਮਾਤੀ ਹੈ, ਜਿਹੜੀ ਗੱਲ ਕਹਿਣ ਦਾ ਪੂਰੀ ਹੋ ਜਾਂਦੀ ਆ। ਹੁਣ ਤੁਸੀਂ ਕਿਸੇ ਨਾ ਕਿਸੇ ਪਾਸੋਂ ਦੁਖੀ ਹੋਵੋਗੇ, ਤੁਸੀਂ ਕਹੋਗੇ ਯਾਰ ਚੱਲ ਮੈਂ ਜਾ ਕੇ ਇੱਕ ਵਾਰੀ ਟਰਾਈ ਕਰ ਆਉਣਾ। ਇਹ ਸਾਡੇ ਲੋਕਾਂ ਦੀ ਮਾਨਸਿਕਤਾ ਆ ਗਈ। ਪਰ ਜਿਹੜੇ ਇਹੋ ਜਿਹੇ ਬਾਬੇ ਆ, ਜਿਹੜੇ ਕੋਈ ਕਹਿੰਦਾ ਬੈਠਾ ਕੋਈ ਗੱਦੀਆਂ ਤੇ ਸੁਲਫੇ ਪੀ ਜਾਂਦਾ, ਸੁਲਫੇ ਪੀ ਕੇ ਕਹਿਣਗੇ ਸਾਡੀ ਜੀ ਲੱਗੀ ਹੋਈ ਆ ਪ੍ਰਮਾਤਮਾ ਦੇ ਨਾਲ, ਸਾਡੀ ਸਿੱਧੀ ਆ ਜੀ।
ਹੋ ਸਕਦਾ ਕਿਤੇ ਇਮੀਗ੍ਰੇਸ਼ਨ ਅਫਸਰ ਨਾਲ ਉੱਥੇ ਬਾਬਾ ਜੀ ਦੀ ਲੱਗੀ ਹੋਵੇ ਜਿੱਥੋਂ ਵੀਜ਼ੇ ਲਵਾਉਂਦੇ ਨੇ,
ਹੋ ਸਕਦਾ ਕੰਟਰੈਕਟ ਹੋ ਸਕਦਾ, ਜਿਵੇਂ ਉਹ ਟੈਕਨੀਕ ਜੀ ਨਹੀਂ ਹੁੰਦੀ ਵੀ ਇਨਵਿਜ਼ੀਬਲ ਲਿਖ ਦਿੱਤਾ ਜਾਂਦਾ ਤੇ ਬਾਅਦ ਚੋਂ ਲਾਈਟ ਜੀ ਮਾਰ ਕੇ ਦੇਖ ਲੈਂਦੇ, ਕੀ ਪਤਾ ਸਾਈਂ ਜੀ ਲਿਖ ਕੇ ਦਿੰਦੇ ਹੋਣ ਵੀ ਆ ਮੇਰਾ ਕੋਡ ਵਰਡ ਆ, ਉਹ ਅਫਸਰ ਦੇਖਦਾ ਹੋਊਗਾ ਸਾਈਂ ਜੀ ਕੋਲੋਂ ਆਇਆ ਕਮਿਸ਼ਨ ਪੱਕਾ, ਲਾਈ ਠੱਪਾ, ਚੱਕ ਕੈਨੇਡਾ, ਚੱਕ ਅਮਰੀਕਾ, ਚੱਕ ਯੂ ਐਸ ਏ।
ਤੇ ਫਿਰ ਆਪਦਾ ਕਿਉਂ ਨਹੀਂ ਲੱਗਿਆ ਬਾਬਾ ਜੀ ਦਾ?
ਉਹ ਆਪਦੇ ਵਾਰੀ ਮੈਨੂੰ ਲੱਗਦਾ ਏਜੰਟ ਬਦਲ ਗਿਆ ਹੋਣਾ ਨਾ।
ਉਦੋਂ ਫਿਰ ਏਜੰਟ ਚੱਲੀ ਨਹੀਂ ਗਿਆ ਆਪਦੇ। ਕਈ ਵਾਰ ਹੋ ਜਾਂਦਾ ਗਾ, ਨਹੀਂ ਚੱਲਦੀ। ਅਸਲ 'ਚ ਇਹ ਲੋਕਾਂ ਨੂੰ ਨਾ ਸਮਝਣਾ ਚਾਹੀਦਾ ਗਾ, ਲੋਕ ਸਮਝਦੇ ਨਹੀਂ ਗੇ। ਲੋਕ ਇਹਨਾਂ ਪਖੰਡੀ ਬਾਬਿਆਂ ਦੇ ਪਿੱਛੇ ਤੁਰੇ ਫਿਰਦੇ ਆ।
ਰਾਜਦੀਪ, ਪੜ੍ਹੇ ਲਿਖੇ ਲੋਕ ਜਿਹੜੇ ਇੱਦਾਂ ਡੇਰਿਆਂ 'ਤੇ ਜਾਂਦੇ ਨੇ ਜਾਂ ਇੱਦਾਂ ਕਿਸੇ ਵੀ ਸਾਈਂ ਜੀ ਨੂੰ, ਬਾਬਾ ਜੀ ਨੂੰ ਮੰਨਣਾ, ਕਿ ਉਹਨਾਂ 'ਚ ਪ੍ਰੈਕਟੀਕੈਲਿਟੀ ਦੀ ਕਮੀ ਹੈ ਕਿ ਉਹ ਇੰਨਾ ਪੜ੍ਹੇ ਲਿਖੇ ਨਹੀਂ, ਕਿ ਕਿਉਂ ਲੋਕ ਇੱਦਾਂ ਜਾਂਦੇ ਨੇ?
ਅਸਲ 'ਚ ਨਾ ਡਰ ਆ ਸਭ ਤੋਂ ਵੱਡਾ ਬਿਜ਼ਨਸ ਜਿਹੜਾ ਇੰਡੀਆ ਦੇ ਵਿੱਚ ਹੋ ਰਿਹਾ ਅੱਜ, ਅੰਧ ਵਿਸ਼ਵਾਸ ਦੇ ਨਾਂ ਤੇ ਹੋ ਰਿਹਾ, ਉਹ ਡਰ ਦਾ ਬਿਜ਼ਨਸ ਹੋ ਰਿਹਾ। ਲੋਕਾਂ ਨੂੰ ਡਰਾਇਆ ਜਾਂਦਾ, ਜੇ ਤੁਸੀਂ ਇੱਥੇ ਨਾ ਗਏ, ਜੇ ਤੁਸੀਂ ਐਂ ਨਾ ਕੀਤਾ, ਤੁਹਾਡਾ ਆਹ ਮਾੜਾ ਹੋ ਜੂ, ਤੁਹਾਡਾ ਐਂ ਨਹੀਂ ਕੰਮ ਬਣਨਾ, ਤੁਹਾਡਾ ਇਹ ਨਹੀਂ ਹੋਣਾ। ਕਿਸੇ ਦਾ ਵੈਸੇ ਨਹੀਂ ਕੰਮ ਬਣਦਾ ਹੁੰਦਾ, ਉਹਨੂੰ ਉਹੀ ਆ ਕੇ ਦੂਜਾ ਕਹਿਦਾ, ਉਹ ਯਾਰ ਤੂੰ ਨਾ ਫਲਾਨੇ ਬਾਬੇ ਦੇ ਸੁੱਖ ਸੁੱਖ ਆ, ਤੇਰਾ ਕੰਮ ਬਣ ਜੂਗਾ। ਜੇ ਤੂੰ ਉਹ ਬਾਬੇ ਦਾ ਨਿਰਾਦਰ ਕੀਤਾ, ਜੇ ਤੂੰ ਐਂ ਕੀਤਾ ਤਾਂ ਤੇਰਾ ਕੰਮ ਨਹੀਂ ਬਣਿਆ।
ਮੈਂ ਤਾਂ ਇੱਥੋਂ ਤੱਕ ਵੇਖਿਆ ਹੋਇਆ, ਮੰਨ ਲਓ ਕੋਈ ਬਾਬਾ ਹੈ, ਸਪੋਜ਼ ਕਰੋ ਐਕਸ ਵਾਈ ਜੀ, ਮੈਂ ਕਿਸੇ ਨੂੰ ਵੀ ਵਿੱਚ ਨਹੀਂ ਲੈ ਕੇ ਆ ਰਿਹਾ, ਮੰਨ ਲਓ ਤੁਸੀਂ ਇੱਕ ਕੋਲੇ ਗਏ ਤੁਹਾਡਾ ਕੰਮ ਨਹੀਂ ਬਣਿਆ, ਦੂਜੇ ਕੋਲ ਗਏ ਤੁਹਾਡਾ ਕੰਮ ਨਹੀਂ ਬਣਿਆ, ਤੁਸੀਂ ਤੀਜੇ ਕੋਲ ਗਏ ਕੰਮ ਨਹੀਂ ਬਣਿਆ, ਐਂ ਕਰਦੇ ਕਰਦੇ ਬੰਦਾ ਪੰਜ ਛੇ ਬਾਬਿਆਂ ਕੋਲ ਜਾਂਦਾ, ਨਹੀਂ ਬਣਦਾ, ਸੱਤਵੇਂ ਕੋਲ ਆਟੋਮੈਟਿਕਲੀ ਉਹ ਕੰਮ ਹੋ ਜਾਂਦਾ।
ਹੂੰ ਹੂੰ
ਤੁਹਾਡਾ ਪਿੱਛੋਂ ਹੀ ਰੱਬ ਦੇ ਵੱਲੋਂ ਤੁਹਾਡਾ ਉਹ ਉਹ ਕੰਮ ਹੋ ਗਿਆ, ਹਨਾ। ਤੇ ਸੱਤਵਾਂ ਸੱਤਵੇਂ ਨੂੰ ਪੂਜਣਾ ਸ਼ੁਰੂ ਕਰ ਦਿੰਦੇ ਆ ਫਿਰ ਵੀ ਇਹ ਸੱਤਵੇਂ ਬਾਬੇ ਕੋਲ ਸਾਡਾ ਆ ਕੇ ਕੰਮ ਹੋਇਆ ਤੇ ਇਹ ਬਾਬਾ ਸਹੀ ਹੈ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਰੱਬ ਨੇ ਦੁਨੀਆ ਬਣਾਈ ਆ, ਲੋਕ ਬਾਬਿਆਂ ਕੋਲ ਜ਼ਿਆਦਾਤਰ ਕਿਹੜੇ ਕੰਮਾਂ ਲਈ ਜਾਂਦੇ ਆ?
ਬਿਲਕੁਲ।
ਮੁੰਡੇ ਲੈਣ ਲਈ ਵੀ ਸਾਡੇ ਜਵਾਕ ਹੋ ਜੇ ਜੀ, ਸਾਡਾ ਕੰਮ ਅੜਿਆ ਜੀ, ਸਾਡਾ ਉਹ ਬਣ ਜੇ।
ਬਿਲਕੁਲ।
ਪਰਮਾਤਮਾ ਨੇ ਜੇ ਦੁਨੀਆ ਬਣਾਈ ਆ, ਉਹਨੇ ਸਭ ਨੂੰ ਕੋਈ ਨਾ ਕੋਈ ਤਾਂ ਦੇਣਾ ਨਾ, ਪਰ ਇਹ ਉਹਦਾ ਟਾਈਮ ਆ।
ਬਿਲਕੁਲ।
ਹੁਣ ਉਹ ਪੰਜਾਂ ਸੱਤਾਂ ਚੋਂ ਜਿਹਨੂੰ ਵੀ ਦੇਣ ਦਾ, ਜਿਹਦਾ ਚੱਲ ਜਾਂਦਾ ਉਹਦਾ ਤੀਰ ਆ। ਉਹ ਕਹਿੰਦੇ ਹੁੰਦੇ ਨਾ, ਜਿਵੇਂ ਚੱਲ ਗਿਆ ਤੀਰ ਨਹੀਂ ਤੁੱਕਾ ਹੀ ਸਹੀ, ਉਹ ਹਾਲ ਆ ਵੀ ਜਿਹਦਾ ਚੱਲ ਗਿਆ ਲੋਕ ਉਹਨੂੰ ਮੰਨਣ ਲੱਗ ਜਾਂਦੇ ਆ।
ਬਿਲਕੁਲ।
ਵੀ ਲੋਕ ਸੋਚਦੇ ਨਹੀਂ ਗੇ ਯਾਰ, ਜੋ ਪਰਮਾਤਮਾ ਨੇ ਤੁਹਾਨੂੰ ਭੇਜਿਆ ਉਹਨੇ ਸਾਰਾ ਕੁਝ ਰਚਿਆ ਗਾ, ਉਹਨੇ ਸਾਰਾ ਕੁਝ ਲਿਖਿਆ, ਉਹਨੂੰ ਸਾਡੀ ਰੋਟੀ ਦਾ ਵੀ ਫਿਕਰ ਆ, ਉਹਨੂੰ ਸਾਡੇ ਸਾਹਾਂ ਦਾ ਵੀ ਫਿਕਰ ਆ, ਤੇ ਜੋ ਕੁਛ ਅਸੀਂ ਮੰਗਣਾ ਸੀ ਉਸ ਤੋਂ ਮੰਗੀਏ। ਜਦੋਂ ਸਾਡਾ ਸਮਾਂ ਆ ਗਿਆ, ਟਾਈਮ ਆ ਗਿਆ, ਉਹਨੇ ਆਪੇ ਦੇ ਦੇਣਾ। ਉਹ ਫਿਰ ਕਿਸੇ ਵੀ ਰੂਪ ਦੇ ਵਿੱਚ ਹੋ ਸਕਦਾ, ਕੋਈ ਵੀ ਜਰੀਆ ਬਣ ਸਕਦਾ। ਪਰ ਜਿਹੜੇ ਇਸ ਤਰੀਕੇ ਦੇ ਨਾਲ ਕਹਿਣਗੇ ਚਮਤਕਾਰ ਆ, ਇਹ ਚਮਤਕਾਰ ਚਮਤਕਾਰ ਕੁਝ ਨਹੀਂ ਹੈਗਾ, ਇਹ ਭੇਡ ਚਾਲ ਆ, ਲੋਕਾਂ ਨੂੰ ਦਿਖਾਵਾ ਕੀਤਾ ਦਾ। ਖਾਸ ਤੌਰ ਦੇ ਉੱਤੇ ਸਭ ਤੋਂ ਵੱਡੇ ਕਸੂਰਵਾਰ ਸਾਡੇ ਜਿਹੜੇ ਅੱਜ ਦੇ ਸਿੰਗਰ ਆ, ਜਿਹੜੇ ਸਿੰਗਰ ਡੇਰਿਆਂ ਦੇ ਵਿੱਚ ਜਾ ਕੇ ਬੈਠਦੇ ਆ, ਡੇਰਿਆਂ ਦੇ ਵਿੱਚ ਜਾ ਕੇ ਖਾੜੇ ਲਾਉਂਦੇ ਆ, ਇਹਨਾਂ ਬਾਬਿਆਂ ਨੂੰ ਪ੍ਰਮੋਟ ਕਰਦੇ ਆ, ਨੌਜਵਾਨ ਨੂੰ ਭੜਕਾਉਂਦੇ ਆ ਤੇ ਨੌਜਵਾਨ ਨੂੰ ਇਹਨਾਂ ਦੇ ਮਗਰ ਲਾਉਂਦੇ ਆ, ਸਭ ਤੋਂ ਵੱਡੇ ਕਸੂਰਵਾਰ ਉਹ ਆ।
ਪਰ ਪ੍ਰਮੋਟ ਤਾਂ ਰਾਜਦੀਪ, ਮੰਨ ਲਓ ਤਾਂ ਅੱਜ ਮੈਂ ਸਿੰਗਰ ਹਾਂ, ਮੈਨੂੰ ਕੋਈ ਇਨਵਾਈਟ ਕਰੇ ਕਿ ਬਾਬਾ ਜੀ ਕੋਲ ਆ ਕੇ ਤੂੰ ਗਾਣਾ ਗਾਣਾ ਹਨਾ, ਜਾਂ ਤੂੰ ਇਸ ਤਰੀਕੇ ਦੇ ਗਾਣੇ ਗਾਣੇ ਨੇ, ਜਾਂ ਮੰਨ ਲਓ ਤੁਸੀਂ ਜਿਵੇਂ ਕੋਈ ਕਿਸੇ ਦਾ ਗਾਣਾ ਸਾਈਂ ਹਨਾ, ਉਹ ਸਾਈਂ ਗਾਣਾ ਇੱਥੇ ਗਾਣਾ ਆ ਕੇ ਜਾਂ ਉਹ ਕਰਨਾ, ਤੈਨੂੰ ਇੰਨੇ ਪੈਕੇਜ 'ਚ ਅਸੀਂ ਬੁੱਕ ਕਰ ਲਿਆ, ਹੁਣ ਉਹਨਾਂ ਦਾ ਕੰਮ ਬਣ ਜਾਂਦਾ ਵੀ ਮੇਰਾ ਮੇਰਾ ਪ੍ਰੋਫੈਸ਼ਨ ਹੈ ਜਾਂ ਮੈਂ ਪੈਸੇ ਲਿੱਤੇ, ਮੈਂ ਉੱਥੇ ਜਾ ਕੇ ਗਾਣਾ।
ਹੂੰ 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 ਫਿਰ ਫਿਰ ਚਿੱਟਾ ਵੀ ਪ੍ਰਮੋਟ ਕਰ ਦੋ, ਫਿਰ ਚਿੱਟੇ ਦਾ ਵੀ ਅਗਲੇ ਪੈਸੇ ਦਿੰਦੇ ਆ।
ਜੇ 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 ਮੰਨ ਲਓ ਜੇ ਉਦੋਂ ਬਾਅਦ ਬਾਬਾ ਬਾਬੇ ਦੀ ਜਿਹੜੀ ਸੋਸ਼ਲ ਮੀਡੀਆ ਟੀਮਸ ਅੱਜ ਕੱਲ੍ਹ ਬਣੀਆਂ ਹੋਈਆਂ, ਰੀਲਾਂ ਵਾਇਰਲ ਕਰਨ ਵਾਲੇ ਬਣੇ ਹੋਏ ਆ, ਉਹ ਕਹਿ ਦੇਣ ਵੀ ਲੈ ਵੀ ਬਾਬਾ ਜੀ ਨੇ ਨੋਟ ਉਡਾ ਤੇ, ਫਲਾਣੇ ਸਿੰਗਰ ਤੇ ਬਾਬੇ ਨੇ ਨੋਟ ਉਡਾ ਤੇ ਉੱਥੋਂ ਦਾ ਇਹਨੂੰ ਤਰੱਕੀ ਉੱਥੋਂ ਮਿਲੀ ਹੈ, ਪਹਿਲਾਂ ਦਾ ਸਿੰਗਰ ਫੇਲ ਹੀ ਸੀਗਾ।
ਹੂੰ ਹੂੰ ਇਹ ਜਾਂਦੇ ਤੁਹਾਡੀ, ਤੁਸੀਂ ਆਪ ਹੀ ਜਵਾਬ ਦੇਤਾ ਆਪਦੇ ਸਵਾਲ ਦਾ। ਇਹ ਨਾ ਡੇਰਿਆਂ ਤੇ ਉਹ ਜਾਂਦੇ ਆ ਜਿਹੜੇ ਫੇਲ ਹੋ ਚੁੱਕੇ ਹੁੰਦੇ ਆ, ਜਿਨ੍ਹਾਂ ਨੂੰ ਕੋਈ ਸੁਣ ਨਹੀਂ ਰਿਹਾ ਹੁੰਦਾ, ਉਹਨਾਂ ਨੂੰ ਪਤਾ ਵੀ ਅਸੀਂ ਉੱਥੇ ਜਾਈਏ ਉਹਨਾਂ ਦੀ ਪਬਲਿਸਿਟੀ ਹੈ ਕਿ ਸਾਨੂੰ ਸੁਣਨ ਲੱਗ ਜਾਣਗੇ। ਮੈਨੂੰ ਦੱਸੋ ਦਲਜੀਤ ਕਿੰਨੇ ਡੇਰਿਆਂ ਤੇ ਗਿਆ ਹੈਗਾ?
ਕਿਤੇ ਵੀ ਨਹੀਂ,
ਜਸਬੀਰ ਜੱਸੀ ਕਿੰਨੇ ਡੇਰਿਆਂ ਤੇ ਜਾ ਕੇ ਗਾਇਆ?
ਕਿਤੇ ਵੀ ਨਹੀਂ,
ਇਹੋ ਜਿਹੇ ਕਿੰਨੇ ਪੰਜਾਬ ਦੇ ਕਲਾਕਾਰ ਆ ਜਿਹੜੇ ਡੇਰਿਆਂ ਦੇ ਉੱਤੇ ਨਹੀਂ ਗਏ ਤੇ ਅੱਜ ਲੋਕ ਉਹਨਾਂ ਨੂੰ ਸੁਣਦੇ ਆ ਨਹੀਂ ਸੁਣਦੇ?
ਬਿਲਕੁਲ
ਲੋਕ ਯਾਦ ਕਰਦੇ ਕਿ ਨਹੀਂ ਕਰਦੇ? ਸਿੱਧੂ ਮੂਸੇਵਾਲੇ ਨੇ ਕਿੰਨੇ ਕੁ ਡੇਰਿਆਂ ਦੇ ਉੱਤੇ ਜਾ ਕੇ ਗਾਤਾ?
ਕਿਤੇ ਵੀ ਨਹੀਂ, ਮੈਂ ਸੁਣਿਆ ਵੀ ਨਹੀਂ ਅੱਜ ਤੱਕ।
ਪੂਰੀ ਦੁਨੀਆ ਯਾਦ ਕਰਦੀ ਹੈ ਕਿ ਨਹੀਂ ਕਰਦੀ?
ਬਿਲਕੁਲ,
ਤੇ ਜਿਹੜੇ ਡੇਰਿਆਂ ਤੇ ਜਾਂਦੇ ਆ ਉਹਨਾਂ ਨੂੰ ਕੌਣ ਸੁਣਦਾ? ਉਹਨਾਂ ਨੂੰ ਕੋਈ ਸੁਣਦਾ ਨਹੀਂ, ਤਾਂ ਉਹ ਡੇਰਿਆਂ ਤੇ ਉੱਤੇ ਜਾਂਦੇ ਆ, ਹੋਰ ਉਹਨਾਂ ਨੂੰ ਕੋਈ ਨਹੀਂਗਾ।
ਬਹੁਤ ਘੱਟ।
ਜੇ ਇਕੱਲਾ ਪੈਸਾ ਹੀ ਹੁੰਦਾ ਫਿਰ ਪੈਸਾ ਤਾਂ ਜੀ ਚਿੱਟੇ ਨੂੰ ਪ੍ਰਮੋਟ ਕਰਨ ਤੇ ਬਹੁਤ ਮਿਲਦਾ, ਸਮਗਲਰਾਂ ਕੋਲੇ ਵਾਧੂ ਆ, ਲੈ ਲਓ, ਉਹ ਦਿੰਦੇ ਆ, ਉਹ ਲਾਓ ਫਿਰ ਉਹਨਾਂ ਲਈ ਗਾਓ ਗੀਤ ਵੀ ਚਿੱਟਾ ਪੀਓ ਜੀ, ਚਿੱਟਾ ਪੀ ਕੇ ਵਧੀਆ ਹੁੰਦਾ, ਫਿਰ ਉਹ ਵੀ ਕਰ ਲਓ ਪੈਸੇ ਪਿੱਛੇ। ਇਹ ਜ਼ਮੀਰ ਵੀ ਹੁੰਦੀ ਆ ਨਾ ਕੋਈ ਆਪਦੀ, ਤਾਂ ਜਿਹੜੇ ਦੀ ਜ਼ਮੀਰ ਜਾਗਦੀ ਆ ਉਹ ਨਹੀਂ ਜਾਂਦੇ, ਉਹ ਕਹਿੰਦੇ ਭਾਈ ਅਸੀਂ ਨਹੀਂ ਇਹਨਾਂ ਨੂੰ ਪ੍ਰਮੋਟ ਕਰਦੇ। ਤੇ ਜਿਨ੍ਹਾਂ ਨੇ ਜ਼ਮੀਰਾਂ ਹੀ ਵੇਚੀਆਂ ਹੋਈਆਂ, ਜਿਹੜੇ ਕਹਿੰਦੇ ਸਾਡੇ ਲਈ ਮਹੱਤਵ ਹੀ ਪੈਸਾ ਰੱਖਦਾ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਕਿਸੇ ਦਾ ਪੁੱਤ ਮਰੇ, ਕਿਸੇ ਦਾ ਪੁੱਤ ਜੀਵੇ, ਕਿਸੇ ਦਾ ਘਰ ਪੱਟਿਆ ਜਾਵੇ, ਕਿਸੇ ਦਾ ਪੈਸਾ ਬਰਬਾਦ ਹੋ ਜੇ, ਉਹ ਕਹਿੰਦੇ ਸਾਨੂੰ ਡੱਕੇ ਦਾ ਲੈਣਾ ਦੇਣਾ ਨਹੀਂ, ਪਰ ਸਾਨੂੰ ਇਹ ਆ ਵੀ ਸਾਡੀ ਜੇਬ 'ਚ ਪੈਸੇ ਹੋਣੇ ਚਾਹੀਦੇ ਆ, ਸਾਡੇ ਥੱਲੇ ਕਾਲੀ ਰੇਂਜ ਖੜੀ ਹੋਵੇ, ਕਿਸੇ ਦਾ ਸਾਈਕਲ ਵੀ ਚਾਹੇ ਵਿਕ ਜੇ।
ਤੇ ਵਿਕਦੇ ਹੀ ਹੈ ਉਹੀ ਬੰਦੇ ਨੇ ਜਿਹੜਾ ਵਿਚਾਰਾ ਮੰਨ ਲਓ ਦਾਨ ਪੁੰਨ ਕਰਨਾ, ਮੈਂ ਹਕੀਕਤ ਹੈ, ਮੈਂ ਦੇਖੀਆਂ ਹੋਈਆਂ ਇਹ ਚੀਜ਼ਾਂ।
ਹੂੰ
ਮੰਨ ਲਓ ਕਿਸੇ ਦੇ ਘਰੇ ਕੋਈ ਰਿਕਸ਼ਾ ਚਲਾਉਂਦਾ ਹੈ, ਕੋਈ ਕੋਈ ਸਾਈਕਲ ਚਲਾਉਂਦਾ, ਕੋਈ ਆਪਦੀ ਦਿਹਾੜੀ ਮਜ਼ਦੂਰੀ ਕਰਦਾ, ਉਹ ਬੰਦੇ ਵੀ ਵੀਹ ਵੀਹ ਹਜ਼ਾਰ ਰੁਪਏ ਡੋਨੇਟ ਕਰਕੇ ਆਉਂਦੇ ਡੇਰਿਆਂ 'ਚ।
ਅਸਲ 'ਚ ਇਹ ਡਰ ਦਾ, ਮੈਂ ਪਹਿਲਾਂ ਗੱਲ ਕੀਤੀ, ਸਾਰਾ ਕੁਝ ਡਰ ਦਾ ਬਿਜ਼ਨਸ ਆ। ਲੋਕ ਡਰਦੇ ਆ ਇਹਨਾਂ ਸਾਡੇ ਦਿਮਾਗਾਂ ਦੇ ਵਿੱਚ, ਲੋਕਾਂ ਦੇ ਮਨਾਂ ਦੇ ਅੰਦਰ ਜਿਹੜੇ ਅਜਿਹੇ ਬਾਬੇ ਨੇ, ਉਹਨਾਂ ਨੇ ਆਪਦੀਆਂ ਦੁਕਾਨਦਾਰੀਆਂ ਚਲਾਉਣ ਦੇ ਲਈ ਡਰ ਪਾਇਆ ਹੋਇਆ ਕਿ ਜੇਕਰ ਤੁਸੀਂ ਦਾਨ ਪੁੰਨ ਨਹੀਂ ਕਰੋਗੇ, ਜੇਕਰ ਤੁਸੀਂ ਕਿਤੇ ਚੜਾਵਾ ਨਹੀਂ ਚੜਾਓਗੇ ਤਾਂ ਤੁਹਾਡਾ ਆਹ ਨੁਕਸਾਨ ਹੋ ਜੂ, ਤੁਹਾਡਾ ਆਹ ਫਲੋਪ ਹੋ ਜੂ, ਤੁਹਾਨੂੰ ਐਂ ਹੋ ਜੂ, ਇਹ ਹੋ ਜੂ, ਉਹ ਹੋ ਜੂ। ਸੌ ਸੌ ਚੀਜ਼ਾਂ ਸਾਡੇ ਦਿਮਾਗ 'ਚ ਪਾਈਆਂ ਹੋਈਆਂ, ਉਸੇ ਕਰਕੇ ਜਿਹੜੇ ਸਾਡੇ ਲੋਕ ਜਾਂਦੇ ਆ ਉਹ ਕਰਦੇ ਆ। ਉਹਦੇ ਨਾਲੋਂ ਚੰਗਾ ਯਾਰ ਕਿਸੇ ਡੇਰੇ 'ਚ ਵੀਹ ਹਜ਼ਾਰ ਦੇਣ ਦੇ ਨਾਲੋਂ ਚੰਗਾ ਤੁਸੀਂ ਕਿਸੇ ਗਰੀਬ ਦਾ ਘਰ ਦੀ ਛੱਤ ਚੋਂਦੀ ਹੋਊਗੀ ਉਹਦੀ ਮੁਰੰਮਤ ਕਰਾ ਦਿਓ, ਕਿਸੇ ਗਰੀਬ ਦੀ ਧੀ ਦਾ ਵਿਆਹ ਖੜਾ ਹੋਊਗਾ ਸਮਾਨ ਬੰਨਿਓ ਉਹਨੂੰ ਸਮਾਨ ਲੈ ਕੇ ਦੇ ਦਿਓ, ਕਿਸੇ ਗਰੀਬ ਦੀ ਧੀ ਦੇ ਕੋਲ ਸਕੂਲ ਪੜ੍ਹਨ ਜਾਣ ਲਈ ਕਿਤਾਬਾਂ ਨਹੀਂ ਹੋਣਗੀਆਂ, ਕਿਸੇ ਕੋਲ ਵਰਦੀ ਨਹੀਂ ਹੋਣੀ, ਕਿਸੇ ਨੂੰ ਕਿਸ ਚੀਜ਼ ਦੀ ਲੋੜ ਆ, ਕਿਸੇ ਗਰੀਬ ਦੀ ਮਦਦ ਕਰ ਦਿਓ, ਅਗਲਾ ਸਾਰੀ ਉਮਰ ਤੁਹਾਨੂੰ ਅਸੀਸਾਂ ਦੇਊਗਾ, ਨਾਲੇ ਦੇਸ਼ ਤਰੱਕੀ ਕਰੂਗਾ।
ਬਿਲਕੁਲ। ਬਿਲਕੁਲ। ਬਿਲਕੁਲ।
ਕੱਲੀਆਂ ਸਰਕਾਰਾਂ ਨੂੰ ਦੋਸ਼ ਕਿਉਂ ਦੇਣਾ ਤੁਸੀਂ? ਇਸ ਪਾਸੇ ਪੈਸਾ ਲਾਓ ਨਾ, ਜਾਂ ਇਹਨਾਂ ਦੇ ਘਰ ਭਰੀ ਜਾਓ। ਡੇਰੇ ਤਾਂ ਏਡੇ ਏਡੇ ਵਧੀਆ ਬਣਾਤੇ ਸਾਰੇ, ਮੈਂ ਇਕੱਲੇ ਡੇਰਿਆਂ ਦੀ ਗੱਲ ਨਹੀਂ ਕਰਦਾ, ਇਹ ਸਾਰੇ ਧਾਰਮਿਕ ਸਥਾਨਾਂ ਤੇ ਆ। ਹਰ ਇੱਕ ਧਾਰਮਿਕ ਸਥਾਨਾਂ ਦੇ ਉੱਤੇ ਪੱਥਰਾਂ ਦੇ ਉੱਤੇ ਚਿਣਵਾ ਦਿੰਦਾ ਅਗਲਾ ਜੀ ਇੰਨੇ ਲੱਖਾਂ ਰੁਪਏ ਜੀ ਦਾਨ ਆਏ ਜੀ। ਅਸੀਂ ਗੁਰਦੁਆਰੇ, ਮੰਦਰ, ਮਸਜਿਦਾਂ ਨੂੰ, ਸਾਰੇ ਧਾਰਮਿਕ ਸਥਾਨਾਂ ਨੂੰ ਅਸੀਂ ਵਧੀਆ ਬਣਾਉਣ ਤੇ ਲੱਗੇ ਹੋਏ ਹਾਂ।
ਪਰ ਗੁਰੂ ਤਾਂ ਕਹਿੰਦਾ ਪਹਿਲਾਂ ਮੇਰੇ ਜਿਹੜਾ ਮੇਰੀ ਪ੍ਰਜਾ ਗੀ ਜਿਹੜਾ ਉਹ ਸੁਖੀ ਹੋਣੀ ਚਾਹੀਦੀ ਹੈ ਨਾ। ਪ੍ਰਜਾ ਤਾਂ ਭੁੱਖੀ ਮਰਦੀ ਫਿਰਦੀ ਹੈ, ਗੁਰੂ ਕਿਵੇਂ ਖੁਸ਼ ਆ?
ਬਿਲਕੁਲ
ਜੇ ਤੁਸੀਂ ਗੁਰੂ ਨੂੰ ਖੁਸ਼ ਕਰਨਾ, ਲੋਕਾਂ ਨੂੰ ਖੁਸ਼ ਕਰੋ, ਲੋਕਾਂ ਦੇ ਢਿੱਡ ਭਰੋ, ਜਿਹੜੇ ਭੁੱਖੇ ਫਿਰਦੇ ਆ ਉਹਨਾਂ ਨੂੰ ਰੋਟੀ ਖਵਾਓ, ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਉਹਨਾਂ ਨੂੰ ਛੱਤ ਦਿਓ, ਜਿਹੜਾ ਕੋਈ ਪੜ੍ਹਾਈ ਤੋਂ ਵਾਂਝਾ ਉਹਨੂੰ ਪੜ੍ਹਾਈ ਦਿਓ, ਜਿਹਨੂੰ ਕੋਈ ਸਿਹਤ ਸਹੂਲਤ ਚਾਹੀਦਾ ਸਿਹਤ ਸਹੂਲਤ ਦਵਾਓ। ਰੱਬ ਆਪੇ ਹੀ ਖੁਸ਼ ਆ, ਉਹਨੂੰ ਲੋੜ ਹੀ ਨਹੀਂ ਸੰਗਮਰਮਰ ਦੀ, ਉਹਨੂੰ ਲੋੜ ਹੀ ਨਹੀਂ ਪੱਥਰਾਂ ਦੀ, ਨਾ ਹੀ ਉਹਨੂੰ ਵੱਡੀਆਂ ਕਾਰਾਂ ਦੀ ਲੋੜ ਆ।
ਬਿਲਕੁਲ
ਹਾਲਾਂਕਿ ਧਰਮ ਜਿਹੜੇ ਵੀ ਸਥਾਨ ਹੈਗੇ ਸਾਰੇ ਸਤਿਕਾਰਯੋਗ ਆ, ਜਿੱਥੇ ਵੀ ਲੋਕਾਂ ਦੀ ਸ਼ਰਧਾ ਅਸੀਂ ਉਹਦਾ ਸਤਿਕਾਰ ਕਰਦੇ ਆ, ਪਰ ਜਿਹੜਾ ਪਖੰਡਵਾਦ ਆ ਉਹਦੇ ਹਮੇਸ਼ਾ ਅਸੀਂ ਵਿਰੋਧ ਦੇ ਵਿੱਚ ਆ। ਮੈਂ ਹਮੇਸ਼ਾ ਉਹਦਾ ਵਿਰੋਧ ਕੀਤਾ ਤੇ ਕਰਦੇ ਆ। ਤੇ ਰਹੀ ਗੱਲ ਜਿਹੜੀ ਅੱਜ ਦੀ ਵੀਡੀਓ ਦੀ, ਇਹਦੀ ਕੋਈ ਜ਼ਿਆਦਾ ਕੋਈ ਸਪਸ਼ਟੀਕਰਨ ਨਹੀਂ ਆਇਆ, ਕੋਈ ਗੱਲ ਦਾ ਪਤਾ ਨਹੀਂ ਲੱਗ ਸਕਿਆ ਵੀ ਕਿਉਂ ਲੜਾਈ ਹੋਈ ਆ, ਕੀ ਮਸਲਾ ਗਾ, ਕੀ ਨਹੀਂ ਆ। ਪਰ ਜੋ ਬਾਬੇ ਦੀ ਲੈਂਗੁਏਜ ਆ, ਜੋ ਬੋਡੀ ਲੈਂਗੁਏਜ ਬਾਬੇ ਦੀ ਬੋਲ ਰਹੀ ਆ, ਉਹ ਬੇਹੱਦ ਨਿੰਦਣਯੋਗ ਆ, ਇੱਕ ਸ਼ਰਮਨਾਕ ਆ। ਜੇ ਉਹ ਵਾਕਈ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਪਰਮਾਤਮਾ ਦੇ ਨਾਲ ਮੇਰੀ ਲੀਨ ਲੱਗਦੀ ਆ, ਮੈਂ ਬਾਬਾ ਗਾ, ਮੇਰੇ 'ਚ ਕਰਾਮਾਤ ਹੈਗੀ ਆ, ਚਮਤਕਾਰ ਦੀਆਂ ਗੱਲਾਂ ਕਰਦੇ ਨੇ ਬਾਬਾ ਜੀ, ਤਾਂ ਫਿਰ ਬਾਬੇ ਇਹੋ ਜਿਹੇ ਨਹੀਂ ਹੁੰਦੇਗੇ।
ਬਿਲਕੁਲ।